ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਸਿਆਲ ਵਾਲੀਆਂ ਸਬਜ਼ੀਆਂ ਵਿਖਾਉਂਦੇ ਆ ਤੁਹਾਨੂੰ, ਜਿਹੜੀਆਂ ਜਿਹੜੀਆਂ ਲਾਈਆਂ ਵਾ ਮੰਮਾ ਨੇ ਸਾਰੀਆਂ। ਤੇ ਮੈਂ ਵੀ ਨਹੀਂ ਹਜੇ ਚੰਗੀ ਤਰ੍ਹਾਂ ਮਤਲਬ ਉਧਰ ਧਿਆਨ ਦਿੱਤਾ ਸਬਜ਼ੀਆਂ ਵੱਲ, ਤੇ ਅੱਜ ਮੈਂ ਵੀ ਜਾਊਂਗੀ ਤੇ ਵੇਖ ਕੇ ਆਊਂਗੀ ਕਿਹੜੀ ਕਿਹੜੀ ਸਬਜ਼ੀ ਲਾਈ ਆ, ਕਿਹੜੀ ਕਿਹੜੀ ਉੱਗੀ ਆ। ਤੇ ਸਾਰੀਆਂ ਸਿਆਲ ਵਾਲੀਆਂ ਸਾਡੀਆਂ ਡਨ ਹੋ ਗਈਆਂ, ਲਾ ਦਿੱਤੀਆਂ ਵਾ। ਤੇ ਇੱਧਰ ਚਣਿਆਂ ਵਾਸਤੇ ਮਸਾਲਾ ਭੁੰਨਣ ਲਏ ਆ, ਵਾਈਟ ਚਨੇ ਦੀ ਸਬਜ਼ੀ ਨਾਲ ਚਾਵਲ। ਤੇ ਰਸੋਈ ਦਾ ਸਾਡਾ ਬਸ ਡਨ ਹੋ ਚੁੱਕਿਆ ਵਾ। ਤੇ ਬਾਕੀ ਇਹ ਵਲੋਗ ਆਊਗਾ ਜੀ Simu and Anu vlogs ਤੇ। ਤੇ ਚਲੋ ਜੀ, ਸਿਰ ਵਗ ਗਿਆ ਰੀਤ ਦਾ ਹੈ।
ਹੂੰ।
ਠੀਕ ਹੈ, ਚਲ ਆ ਜਾਓ। ਸਬਜ਼ੀਆਂ ਸੁਬਜ਼ੀਆਂ ਵੇਖੀ ਅੱਜ ਕਿਹੜੀਆਂ ਲਾਈਆਂ ਤੁਸੀਂ, ਮੈਂ ਤੇ ਉਦੋਂ ਦੀਆਂ ਵੇਖੀਆਂ ਨਹੀਂ ਕਿੱਥੇ ਕਿੱਥੇ ਕੀ ਕੀ ਲਾਤਾ ਤੁਸੀਂ। ਚੱਲੀਏ ਆਂਟੀ ਨੂੰ ਵੀ ਲੈ ਕੇ।
ਜਾਂਦੀ ਹਾਂ ਸੇਵਾ। ਹਾਂ।
ਚਲੋ ਸਬਜ਼ੀਆਂ ਵੇਖ ਆਈਏ।
ਮਾਂ ਹੀ ਕਾਬੂ ਕੀਤਾ ਈ ਇਹਨੂੰ, ਭੱਜਦੀ ਪਰੇ।
ਹੂੰ ਠੀਕ ਆ।
ਚਲੋ ਠੀਕ ਹੈ, ਚਲੋ।
ਚਲੋ ਜੀ, ਪਪਲਾ ਕਿੱਥੇ ਰੀਤ?
ਸੋਹਣਾ ਬਣ ਗਿਆ।
ਪਪਲਾ ਕਿੱਥੇ?
ਕੱਪੜਾ ਪਾ ਲਾ।
ਜਾ ਲੈ ਪਾ ਗਿਆ, ਦੌੜ ਕੇ ਦੌੜ ਕੇ ਦੌੜ ਕੇ। ਆਂਟੀ ਦੱਸੋ ਇੱਥੇ ਕੀ ਲਾਇਆ ਅੱਜ, ਤੁਹਾਨੂੰ ਡਿਊਟੀ ਦਿੰਨੀ ਵਲੋਗ ਦੀ।
ਇੱਥੇ ਜੀ ਉਰਲੀ ਕਿਆਰੀ ਚ ਆਲੂ ਲਾਏ ਆ, ਅਗਲੀ ਚ ਗੰਢਿਆਂ ਦਾ ਕਣ ਬੀਜਣਾ ਆ, ਫਿਰ ਪੁੱਟ ਕੇ ਤੇ ਫਿਰ ਗੰਢੇ ਲਾਉਣੇ ਆ।
ਹੂੰ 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 ਠੀਕ ਆ।
ਹਾਂਜੀ।
ਤੇ ਅੰਕਲ ਜੀ ਸਾਡੇ ਇੰਸਟਰਕਸ਼ਨ ਦੇਣ ਡੇ ਆ ਬੜੇ ਚਿਰ ਦੀ, ਹਨਾ
ਹਾਂ।
ਅੰਕਲ ਜੀ
ਅੰਕਲ ਜੀ?
ਹਾਂ।
ਅੰਕਲ ਜੀ ਭਈਏ ਨੂੰ ਸਮਝਾਉਣ ਦੇ ਵੀ ਇਦਾਂ ਕਰੋ, ਇਦਾਂ ਕਰੋ।
ਉਹ ਇਹ ਉਹੀ ਗੱਲ।
ਐਦਾਂ ਪਾਣੀ ਛੇਤੀ ਲੱਗ ਜੂਗਾ।
ਇਹ ਵਿੱਚ ਨਾ ਲਈ ਜਾਂਦੀ ਕਰਾ ਲਾ।
ਹਾਂਜੀ ਹਾਂਜੀ। ਅੱਜ ਸਾਨੂੰ ਆਂਟੀ ਜੀ ਦੱਸਣਗੇ ਸਬਜ਼ੀਆਂ ਸਾਰੀਆਂ। ਚਲੋ ਪਹਿਲਾਂ ਪਾਲਕ ਤੋਂ ਸ਼ੁਰੂ ਕਰਦੇ, ਉਧਰੋਂ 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 ਪਾਲਕ ਤੋਂ ਪਾਲਕ ਵਿਖਾ ਕੇ ਆਉਂਦੇ ਆ। ਇਹ ਜਿਹੜੇ ਬਾਹਰ ਆਸਟ੍ਰੇਲੀਆ ਕੈਨੇਡਾ ਆ ਨਾ ਸਾਰੀਆਂ ਸਿਸਟਰਸ, ਉਹਨਾਂ ਲਈ ਖਾਸ ਵੀਡੀਓ, ਕਿਉਂਕਿ ਉਹਨਾਂ ਨੂੰ ਬਹੁਤ ਪਸੰਦ ਆਉਂਦੀ ਹੈ ਇਹ ਵਾਲੀ।
ਤਾਜ਼ੀਆਂ ਫਰੈਸ਼ ਸਬਜ਼ੀਆਂ ਘਰ ਦੀਆਂ।
ਉਹ ਕਹਿੰਦੇ ਹਾਂ ਅਸੀਂ ਤੇ ਤਰਸੇ ਹੁੰਨੇ ਆ ਫਰੈਸ਼ ਸਬਜ਼ੀਆਂ ਲਈ।
ਹੂੰ।
ਵਾਹ ਵਾਹ, ਪਾਲਕ ਵਾਧੂ ਹੋ ਗਈ ਹੈ ਨਾ।
ਇਹ ਸਾਡੀ ਪਾਲਕ, ਇਹ ਪਾਲਕ, ਪਾਲਕ ਦੇ ਵਿੱਚ
ਪਾਲਕ ਹੋ ਗਈ, ਪਾਲਕ ਤਾਂ ਹੁਣ ਪਾਲਕ ਤਾਂ ਹੁਣ ਇੱਕ ਦਿਨਾਂ 'ਚ ਚੜ ਜਾਣੀ ਆ ਤੇ
ਆਹੋ
ਹੂੰ
ਹੂੰ ਝੱਟ ਵੱਡੀ ਵੱਡੀ ਹੋ ਜਾਣੀ ਆ।
ਖਾਦ ਪੈ ਗਈ ਇਹਨੂੰ।
ਆਹ ਕੀ ਆ?
ਆ ਕੀ ਹੈ ਮੰਮਾ?
ਇਹ ਸਰੋਂ ਲਾਈ ਸੀ।
ਠੀਕ ਹੈ।
ਪਹਿਲਾਂ ਲਾਇਆ ਸੀ ਧਨੀਆ, ਧਨੀਆ ਤੇ ਹੋਇਆ ਨਹੀਂ, ਹੁਣ ਸਰੋਂ ਲਾਤੀ।
ਹੂੰ ਹੂੰ
ਵਿੱਚ ਪਾਲਕ ਦੇ ਬੀਜ ਕਿਤੇ ਚੱਲ ਚੁਲ ਗਏ, ਉਹ ਪਾਲਕ ਹੋ ਗਈ।
ਠੀਕ ਹੈ ਠੀਕ।
ਤੇ ਉਹ ਅੱਗੇ ਕੀ ਸ਼ਲਗਮ?
ਹੂੰ
ਅੱਗੇ ਸ਼ਲਗਮ ਆ।
ਹਾਂ।
ਆ ਮੇਥੀ ਉਰੇ।
ਹਾਂ।
ਮੇਥੀ।
ਤੇ ਉਹ ਮਟਰ।
ਉਹ ਮਟਰ।
ਹੂੰ।
ਮਟਰ ਤੋਂ ਅੱਗੇ ਕੀ ਆ? ਮਟਰਾਂ ਤੋਂ ਅੱਗੇ?
ਉਹ ਆ।
ਉਹ ਵੀ ਸ਼ਲਗਮ ਜਾਪਦੇ ਆ।
ਇੱਕ ਸਾਗ ਆ, ਇੱਕ ਸਲਗਮ ਆ।
ਅੱਛਾ ਅੱਛਾ, ਠੀਕ ਆ।
ਹਾਂ।
ਪਰਲਾ ਸਾਗ ਆ ਤੇ ਆਹ ਸ਼ਲਗਮ ਆ।
ਆ ਮੂਲੀਆਂ
ਹੂੰ।
ਆ ਮੂਲੀਆਂ ਵੱਟਾਂ ਤੇ, ਵੱਟਾਂ ਤੇ
ਆ ਵੱਟਾਂ ਤੇ ਮੂਲੀਆਂ।
ਵਾਹ ਵਾਹ।
ਮੂਲੀਆਂ।
ਹਾਂ।
ਆਹ ਸਟਾਲਾ ਡੰਗਰਾਂ ਦਾ ਪ- ਬਰਸਨ, ਜਿਹਨੂੰ ਬਰਸੀਨ ਕਹਿੰਦੇ ਆ।
ਆਹ।
ਹੂੰ। ਸਾਡੀ ਨਿੱਕੀ ਵੱਛੀ ਵੀ ਤੁਰੀ ਆਉਂਦੀ।
ਮੂਲੀਆਂ ਵੱਟਾਂ ਤੇ ਮੂਲੀਆਂ ਸ਼ਲਗਮ ਵੱਟਾਂ ਤੇ ਪਹਿਲਾਂ ਪਾਉਂਦੇ ਹੁੰਦੇ ਸੀ ਨਾ।
ਨਹੀਂ ਤੇ ਆਹ
ਤੇ ਅਸੀਂ ਅਲੱਗ ਬੀਜ ਤੇ ਨੇ, ਵੱਖਰੇ ਬੀਜ ਤੇ ਨੇ।
ਆਹ ਜਿਹੜਾ ਫਿਰ ਏਦਾਂ ਇੱਥੇ ਸਰੋਂ ਬੀਜੀ, ਵੱਟਾਂ ਤੇ ਬੀਜਣੀ ਸੀ ਨਾ, ਵੱਟ ਬਣਾ ਕੇ, ਤੇ ਫਿਰ ਉਹਦੇ ਤੇ ਬੜਾ ਗੰਦਲਾਂ ਬਣਨੀਆਂ ਸੀ ਮੋਟੀਆਂ। ਤੇ ਉਹ ਜਿਹੜੇ ਵਿਚਕਾਰਲਾ ਕੁਛ ਨੀ ਉੱਗੇ ਵਾਲਿਆਂ ਲੱਗੇ, ਉੱਥੇ ਕੀ ਆ?
ਹੂੰ।
ਉੱਥੇ ਵੀ ਪਾਤੀ ਆ ਨਾ ਦੂਜੀ ਸਰੋਂ, ਇੱਕ ਤੇ ਗੋਭੀ ਪਾਈ ਹੈ ਨਾ।
ਅੱਛਾ।
ਦੋ ਸਰੋਂ, ਹਾਂ।
ਠੀਕ।
ਮਿਕਸ।
ਹੂੰ।
ਤੇ ਉੱਥੇ ਵੀ ਸਰੋਂ ਉੱਥੇ ਵੀ ਸਰੋਂ ਲਾਤੀ
ਸਬਜ਼ੀਆਂ ਸਾਰੀਆਂ ਹੋ ਗਈਆਂ ਹਨਾ?
ਹੂੰ ਹੂੰ, ਸਬਜ਼ੀਆਂ ਹੋ
ਸਬਜ਼ੀਆਂ ਸਾਰੀਆਂ।
ਤੇ ਉਹ ਸ਼ਲਗਮ।
ਗਈਆਂ, ਸਬਜ਼ੀਆਂ ਹੋ ਗਈਆਂ ਸਾਰੀਆਂ।
ਆਹ ਇੱਕ ਬਰਸਨ ਚ ਨੀ ਨਾ ਪਾਏ।
ਆਂਟੀ, ਜਦੋਂ ਨੂੰ ਤੁਸੀਂ ਸ਼ਿਕਾਰ ਦੇ ਮੇਲੇ ਤੇ ਆਉਣਾ, ਸ਼ਾਇਦ ਉਦੋਂ ਨੂੰ ਵਾਧੂ ਹੋ ਜਾਣੇ ਆ,
ਵਾਧੂ ਵਾਧੂ ਵਾਧੂ,
ਹਾਂ।
ਹਨਾ?
ਤਾਜ਼ੀਆਂ ਆਪਣੀਆਂ ਫਰੈਸ਼।
ਤਾਜ਼ੀਆਂ।
ਆ ਗੰਨੇ ਵਿਖਾ, ਗੰਨੇ ਵਿਖਾ ਦੇ।
ਇਹਦੇ ਬਰਸਨ ਚ ਨੀ ਨਾ ਪਾਏ ਗੇ ਸ਼ਲਗਮ ਮੂਲੀਆਂ।
ਗੰਨੇ।
ਉਹ ਆਂਦੇ ਨੇ ਵੀ ਉੱਥੇ ਫਿਰ ਪੱਠੇ ਨੀ ਵੱਢੇ ਜਾਂਦੇ।
ਹੂੰ।
ਸਾਗ ਵੀ ਨੀ ਪਾਇਆ, ਸਰੋਂ ਵੀ ਨੀ ਪਾਈ, ਪਾਲਕ ਪਾਈ।
ਹੂੰ।
ਉਹ ਉਹ ਡੇਪੀ।
ਉੱਠ ਉੱਠ ਉੱਠ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਉੱਠ ਜਾ ਉੱਠ ਜਾ ਉੱਠ ਜਾ।
ਉੱਠ ਜਾ, ਉੱਠ ਜਾ, ਉੱਠ ਜਾ, ਉਹਨੂੰ ਡਿੱਗ ਪਿਆ, ਉਹਨੂੰ ਡਿੱਗ ਪਿਆ। ਓਏ ਹੋਏ ਹੋਏ।
ਹਾਂਜੀ।
ਮੂਲੀਆਂ ਆਪਣੀਆਂ ਪੁੱਟਦੇ ਆ।
ਨਹੀਂ ਨਹੀਂ, ਹਜੇ ਨਹੀਂ।
ਲਾਈਆਂ ਨੇ।
ਹਾਂ, ਨਹੀਂ ਆ ਹੋਈਆਂ ਮੂਲੀਆਂ।
ਇਹ ਪਹਿਲਾਂ ਲਾਈਆਂ ਸੀ ਅਸੀਂ, ਉਦੋਂ ਕੋਈ ਉੱਥੇ ਸਬਜ਼ੀ ਨਹੀਂ ਲਾਈ, ਪਹਿਲਾਂ ਇਹ ਲਾਈ।
ਹੂੰ।
ਨਹੀਂ ਨਹੀਂ, ਇਹ ਤੇ ਮੂਲੀਆਂ ਹੋ ਗਈਆਂ ਨਾ।
ਹੂੰ।
ਹੂੰ, ਇਹ ਪਹਿਲਾਂ ਮੰਮਾ ਨੇ ਲਾਤੀਆਂ।
ਤੇ ਆਹ ਪਾ ਉਹ ਆ।
ਇੱਥੇ ਲਾਈ ਬਤਾਊਂ ਦਾ ਬੀ, ਤੇ ਉਹ ਬਤਾਊਂ ਦੇ ਬੀ ਹੋਏ ਨੀ।
ਆ
ਉਹ ਚ- ਕੀ ਕਹਿੰਦੇ, ਸ਼ਕਰਕੰਦੀ ਕਿ ਕੀ ਆ ਉਹ?
ਚੁਕੰਦਰ।
ਚੁਕੰਦਰ, ਚੁਕੰਦਰ।
ਚੁਕੰਦਰ, ਚੁਕੰਦਰ ਹੁੰਦੀ ਜਿਹੜੀ ਸਲਾਦ ਸਲਾਦ
ਹੂੰ। ਤੇ ਆਹ ਪਤਾ ਨੀ ਰੁੱਖ ਕਾਹਦਾ ਵਾ ਬੂਟਾ ਜਿਹਾ।
ਆਂਟੀ ਜਿਹੜੀ ਮੈਨੂੰ ਕਹਿੰਦੀ ਖਾਇਆ ਕਰ। ਆਂਟੀ, ਉਹ ਹੀ ਆ ਨਾ ਜਿਹੜੀ ਤੁਸੀਂ ਮੈਨੂੰ ਕਹਿੰਦੇ ਕਿ ਖਾਇਆ ਕਰ, ਖੂਨ ਵਧੂਗਾ।
ਹਾਂ, ਉਹ ਹੀ ਆ। ਚੁਕੰਦਰ ਆ, ਖੂਨ ਬੜਾ, ਖੂਨ ਬੜਾ ਵਧਾਉਂਦੀ ਚੁਕੰਦਰ।
ਹੂੰ।
ਹੂੰ, ਚਲੋ ਘਰ ਦੀ ਖਾ ਲਾਂਗੇ ਹੁਣ।
ਆ ਮੇਥੀ ਆ ਕਿ ਮੇਥੀ ਆ?
ਕਿਹੜੀ?
ਇਹਦਾ ਪਤਾ ਨੀ ਲੱਗਾ।
ਮੇਥੀ ਹੈ।
ਮੇਥੀ।
ਹੂੰ।
ਹੂੰ।
ਬਾਲਣ।
ਮੇਥੀ ਮੇਥੀ ਇੱਕੋ ਹੀ ਹੁੰਦਾ ਵਾ।
ਨਹੀਂ ਨਹੀਂ, ਫਰਕ ਹੁੰਦਾ, ਮੇਥਿਆਂ ਦੇ ਪੱਤੇ ਵੱਡੇ ਹੁੰਦੇ।
ਇੱਥੇ ਕੀ ਗਾਜਰਾਂ?
ਆਹ ਗਾਜਰਾਂ ਵਾ।
ਆਂਟੀ, ਪਹਿਲੀ ਵਾਰੀ ਨਾ ਜਦੋਂ ਇੱਥੇ ਗਾਜਰਾਂ ਮੈਂ ਪੁੱਟਣ ਲੱਗੀ, ਉਦੋਂ ਮੈਂ ਡਿੱਗ ਗਈ।
ਨਹੀਂ ਤੇ ਆ ਗਾਜਰਾਂ ਥੋੜੀਆਂ।
ਆਹ ਹੀ ਮੇਥੀ, ਉਹ ਮੇਥੀ ਆ, ਆਹ ਮੇਥੀ ਓ।
ਆ ਮੇਥੀ ਆ।
ਹੂੰ, ਤੇ ਵਿੱਚ ਮਿਰਚਾਂ ਆ।
ਉਹ ਲਸਣ ਆ, ਥੋਮ।
ਹੂੰ, ਵਿੱਚ ਮਿਰਚਾਂ ਦੇ ਬੂਟੇ ਉੱਗੇ ਨੇ। ਪਹਿ- ਹੁਣ ਤੇ ਨਹੀਂ ਲਾਏ ਗਏ, ਪਹਿਲਾਂ ਦੇ ਹੀ ਉੱਗ ਗਏ, ਬੀ ਬ- ਡਿੱਗੇ ਨਾ।
ਹੂੰ।
ਪਹਿਲਾਂ ਮਿਰਚਾਂ ਸੀ ਇੱਥੇ।
ਅੱਛਾ, ਆਪ ਆਪ ਆਪੇ ਬੂਟੇ ਉੱਗੇ ਆ।
ਆਪੇ ਉੱਗੇ।
ਇਹਨਾਂ ਨੂੰ ਫਿਰ ਸਾਂਭੇ ਹੁਣ ਵਿੱਚੋਂ।
ਹੈਂ?
ਵਿੱਚੋਂ ਸਾਂਭੇ ਉਹਨਾਂ ਨੂੰ।
ਆਹੋ।
ਹੂੰ।
ਹੂੰ।
ਆ ਚ ਸਾਫ਼ ਕਰਨ ਵਾਲਾ ਹੋ ਗਿਆ, ਅੱਜ ਕਟਾਉਣੀ ਇਹਨੂੰ, ਸਫਾਈ ਕਰਨੀ ਇੱਥੋਂ।
ਨਹੀਂ ਕਰਾ ਲੈਣੀ ਫਿਰ।
ਹੂੰ, ਹਾਂ, ਗਿੱਲੇ ਆ।
ਤੇ ਗਾਜਰਾਂ ਥੋੜੀਆਂ, ਬਾਲਣ ਹੀ ਬੜਾ ਚੁੱਲ੍ਹੇ ਦਾ।
ਹੂੰ।
ਹਾਂ, ਆਹੋ, ਬਾਲਣ ਬੜਾ।
ਵੰਡ ਵੁੰਡ ਹੁਣ ਸਿਆਲ ਚ ਗਾੜੀ।
ਇਹ ਤੇ ਵੰਡ ਬਣਾ ਕੇ ਕਰਾਂਗੇ ਨਾ।
ਸਿਆਲ ਚ ਹੁਣ ਬਣ ਜਾਇਆ ਕਰੂ, ਉਧਰ ਦੂਜੇ ਤਰਫ ਬਣਾ ਲਾਂਗੇ।
ਹੂੰ।
ਉਹ ਕੁੱਤਾ ਹੋਇਆ, ਉਹਨੇ ਟੋਏ ਪਾਏ ਸੀ।
ਇਹ ਬੜਾ ਸਾਡੇ ਇੱਥੇ ਕੁੱਤਿਆਂ ਦਾ ਬੜਾ।
ਕੱਢ ਇਹਨੂੰ, ਕੱਢ ਕੁੱਤੇ ਨੂੰ।
ਹਾਂ।
ਕੱਢ, ਚੱਲ ਇੱਥੋਂ। ਚੱਲ। ਚਲੋ, ਆਹ ਲਸਣ ਲਸਣ ਵੀ ਵਿਖਾ ਲੈ।
ਚਲੋ, ਲਸਣ ਵਿਖਾਲਤਾ।
ਹਾਂ।
ਹੂੰ, ਚਲੋ ਜੀ।
ਆ ਕਿੰਨੀ ਬਣੀ।